ਮੈਂ ਡਾਕਟਰ ਸਿਮਰਨਜੀਤ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਜ਼ਿਲ੍ਹਾ ਹੁਸ਼ਿਆਰਪੁਰ। ਅੱਜ ਅਸੀਂ ਪਹੁੰਚੇ ਹਾਂ ਭਾਜੀ ਰੁਪਿੰਦਰ ਸਿੰਘ ਜੀ ਦੇ ਖੇਤਾਂ ਵਿੱਚ, ਪਿੰਡ ਸੈਂਚਾ ਵਿੱਚ, ਜਿੱਥੇ ਇਹਨਾਂ ਨੇ ਆਪਣੇ ਔਰਗੈਨਿਕ ਖੇਤੀ ਦੀ ਸ਼ੁਰੂਆਤ ਕੀਤੀ ਹੈ ਅਤੇ ਇਹਨਾਂ ਨੇ ਤਕਰੀਬਨ ਆਪਣੇ 3 ਕਿੱਲੇ ਜਿਹੜੇ ਹੈਗੇ ਆ ਉਹ ਔਰਗੈਨਿਕ ਖੇਤੀ ਹੇਠ ਰਜਿਸਟਰ ਕਰਵਾਇਆ। ਅਤੇ ਅਜੋਕਾ ਸਮਾਂ ਵੀ ਜੇ ਆਪਾਂ ਗੱਲ ਕਰੀਏ ਤਾਂ ਔਰਗੈਨਿਕ ਵੱਲ ਵਧਣ ਦਾ ਹੈ, ਕਿਉਂਕਿ ਜੋ ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ ਆਪਣੀ ਸਿਹਤ ਦੇ ਨਾਲ ਜੋ ਜੋ ਵਿਗਾੜ ਆ ਰਿਹਾ, ਆਪਾਂ ਹਰ ਵਾਰੀ ਗੱਲ ਕਰੀਦੀ ਹੈ ਵੀ ਆਪਾਂ ਜੇ ਆਪਣੀ ਸਿਹਤ ਦਾ ਕੋਈ ਨੁਕਸਾਨ ਹੋ ਰਿਹਾ ਤਾਂ ਆਪਾਂ ਗੱਲ ਕਰੀਦੀ ਆ ਵੀ ਆਪਣੀ ਖੁਰਾਕ ਦੇ ਵਿੱਚ ਕਿਤੇ ਨਾ ਕਿਤੇ ਕਮੀ ਆ। ਅਤੇ ਉਹਦੇ ਵਿੱਚ ਆਪਾਂ ਜੇ ਗੱਲ ਕਰਦੇ ਹਾਂ ਕਿ ਅਸੀਂ ਕਹਿ ਦਿੰਦੇ ਵੀ ਕਈ ਵਾਰ ਅਸੀਂ ਜ਼ਹਿਰਾਂ ਖਾ ਲੈਂਦੇ ਹਾਂ, ਆਪਣੇ ਪੈਸਟੀਸਾਈਡ ਆ ਜਾਂਦਾ, ਫਿਰ ਖਾਦਾਂ ਆ ਜਾਂਦੀਆਂ, ਉਹਦਾ ਇੱਕ ਬਹੁਤ ਚੰਗਾ ਬਦਲ ਆ ਜੇ ਆਪਾਂ ਆਪਣਾ ਰੁੱਖ ਜਿਹੜਾ ਹੈਗਾ ਆ ਔਰਗੈਨਿਕ ਖੇਤੀ ਵੱਲ ਕਰ ਲਈਏ। ਔਰਗੈਨਿਕ ਖੇਤੀ ਦੇ ਵਿੱਚ ਜੇ ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਵੀ ਗੱਲ ਕਰੀਏ ਤਾਂ ਸਾਡਾ ਡਿਪਾਰਟਮੈਂਟ ਵੀ ਜਿਹੜਾ ਹੈਗਾ ਆ ਉਹ ਇਹਨੂੰ ਉਤਸ਼ਾਹਿਤ ਕਰਦਾ ਆ। ਆਪਾਂ ਕਈ ਵਾਰ ਜ਼ਿਮੀਂਦਾਰਾਂ ਦੇ ਜਿਹੜੇ ਹੈਗੇ ਆ, ਜਿਹੜੇ ਔਰਗੈਨਿਕ ਖੇਤੀ ਕਰ ਰਹੇ ਆ, ਉਹਨਾਂ ਦੇ ਖੇਤ ਵਿੱਚ ਜਾ ਕੇ ਕੈਂਪ ਵੀ ਲਵਾਈਦੇ ਆ, ਉੱਥੇ ਆਪਾਂ ਕਿਸਾਨ ਗੋਸ਼ਟੀਆਂ ਕਰਵਾਈ ਦੀਆਂ ਤਾਂ ਕਿ ਵੱਧ ਤੋਂ ਵੱਧ ਜਿਹੜੇ ਕਿਸਾਨ ਵੀਰ ਆ ਉਹ ਉੱਥੇ ਜਾ ਕੇ ਉਹ ਚੀਜ਼ ਦਾ ਲਾਹਾ ਲੈ ਸਕਣ, ਕਿਉਂਕਿ ਜੇ ਉਹ ਔਰਗੈਨਿਕ ਖੇਤੀ ਕਰਨਗੇ ਤਾਂ ਉਹਨਾਂ ਨੂੰ ਮੁਨਾਫਾ ਵੀ ਵੱਧ ਹੋ ਸਕਦਾ। ਇਹਦੇ ਵਿੱਚ ਜੇ ਆਪਾਂ ਜ਼ਿਕਰ ਕਰੀਏ ਤਾਂ ਔਰਗੈਨਿਕ ਖੇਤੀ ਵੱਲ ਜੇ ਆਪਾਂ ਅਗਰਸਰ ਹੋਣਾ ਹੋਵੇ, ਵਧਣਾ ਹੋਵੇ, ਤਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਸਾਨੂੰ ਆਪਣਾ ਜਿਹੜਾ ਖੇਤ ਆ ਉਹ ਔਰਗੈਨਿਕ ਖੇਤੀ ਅਧੀਨ ਰਜਿਸਟਰ ਕਰਾਉਣਾ ਪਵੇਗਾ। ਇਹਦੇ ਲਈ ਜਿਹੜਾ ਆਪਣਾ ਵਿਭਾਗ ਆ ਉਹ ਤੁਸੀਂ ਖੇਤੀਬਾੜੀ ਵਿਭਾਗ ਅਤੇ ਨਾਲ ਦੇ ਨਾਲ ਜਿਹੜਾ ਆਪਣਾ ਪੰਜਾਬ ਐਗਰੋ ਆ ਇਹਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਇਹਦੇ ਵਾਸਤੇ ਤੁਹਾਨੂੰ ਹੈਗਾ ਉਹ 3 ਸਾਲ ਵਾਸਤੇ ਆਪਣਾ ਜਿਹੜਾ ਖੇਤ ਆ ਉਹਨੂੰ 3 ਸਾਲ ਬਾਅਦ ਜਿਹੜੀ ਤੁਹਾਨੂੰ ਪੱਕੀ ਰਜਿਸਟ੍ਰੇਸ਼ਨ ਮਿਲਦੀ ਆ। ਪਹਿਲੇ ਸਾਲ ਦੀ ਰਜਿਸਟ੍ਰੇਸ਼ਨ, ਦੂਜੇ ਸਾਲ ਦੀ ਅਤੇ ਤੀਜੇ ਸਾਲ ਦੀ ਤੁਹਾਨੂੰ ਫਾਈਨਲ ਜਿਹੜੀ ਸਰਟੀਫਾਈਡ ਰਜਿਸਟਰਡ ਤੁਸੀਂ ਹੋ ਜਾਂਦੇ ਹੋ ਇੱਕ ਔਰਗੈਨਿਕ ਫਾਰਮਰ ਦੇ ਰੂਪ 'ਚ, ਅਤੇ ਆਪਣੀ ਜਿਹੜੀ ਜ਼ਮੀਨ ਆ ਉਹਨੂੰ ਵੀ ਰਜਿਸਟਰ ਕਰਵਾ ਲੈਂਦੇ ਹੋ। ਉਹਦੇ ਲਈ ਜਦੋਂ ਤੁਸੀਂ ਕਿਤੇ ਵੀ ਆਪਣੀ ਜਿਹੜੀ ਆ ਰਜਿਸਟ੍ਰੇਸ਼ਨ ਕਰਵਾਉਣੀ ਆ, ਉਹਦੇ ਲਈ ਉਹ ਡਿਪਾਰਟਮੈਂਟ ਨਾਲ ਰਾਬਤਾ ਕਾਇਮ ਕਰਨ ਤੋਂ ਬਾਅਦ ਉਹਨਾਂ ਵੱਲੋਂ ਆਡਿਟ ਕੀਤਾ ਜਾਂਦਾ, ਜਿਹਦੇ ਵਿੱਚ ਪਹਿਲੇ ਸਾਲ ਇੰਟਰਨਲ ਆਡਿਟ ਹੁੰਦਾ, ਮਤਲਬ ਕਿ ਉਸ ਵਿਭਾਗ ਦੇ ਜਿਹੜੇ ਹੈਗੇ ਅਧਿਕਾਰੀ ਕਰਮਚਾਰੀ ਆ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਆ, ਤੁਹਾਡਾ ਜਿਹੜਾ ਹੈਗਾ ਆ ਵਿਜ਼ਿਟ ਕਰਦੇ ਤੁਹਾਡੇ ਖੇਤ ਦਾ, ਦੇਖਦੇ ਆ ਤੁਸੀਂ ਕੀ ਬੀਜਿਆ, ਕੀ ਪਾਇਆ, ਕੀ ਕੱਢਿਆ। ਉਸ ਤੋਂ ਬਾਅਦ ਅਗਲੇ ਸਾਲ ਜਿਹੜਾ ਹੈਗਾ ਆ ਐਕਸਟਰਨਲ ਆਡਿਟ ਹੁੰਦਾ, ਜਿਹਦੇ ਵਿੱਚ ਕੋਈ ਜਿਹੜੀ ਹੈਗੀ ਆ ਕੋਈ ਤੀਜੀ ਪਾਰਟੀ ਆ ਕੇ ਚੈੱਕ ਕਰਦੀ ਆ, ਕਿਉਂਕਿ ਜੇ ਆਪਾਂ ਗੱਲ ਕਰੀਏ, ਜੇ ਕੋਈ ਕਹਿ ਦਿੰਦਾ ਜੀ ਇਹ ਤਾਂ ਇਹਨਾਂ ਨੇ ਕਰਵਾ ਲਿਆ, ਪਰ ਜਦੋਂ ਤੀਜੀ ਪਾਰਟੀ ਚੈੱਕ ਕਰਦੀ ਆ, ਉਹ ਇੱਕ ਔਥੈਂਟੀਕੇਟਡ ਮੋਹਰ ਹੋ ਜਾਂਦੀ ਆ। ਜਦੋਂ ਦੇਖਦੇ ਆ ਆ ਕੇ ਵੀ ਹਾਂਜੀ ਆਹ ਸੰਬੰਧਿਤ ਬੰਦੇ ਨੇ ਜਿਹੜਾ ਹੈਗਾ ਆ ਉਹ ਖੇਤੀ ਹੇਠ ਜਿਹੜਾ ਆਪਣਾ ਕੁਝ ਰਕਬਾ ਆ ਉਹ ਜਿਹੜਾ ਔਰਗੈਨਿਕ ਅਧੀਨ ਰਜਿਸਟਰ ਕਰਵਾ ਲਿਆ। ਸੈਕਿੰਡ ਆਡਿਟ ਤੋਂ ਬਾਅਦ ਜਿਹੜੇ ਤੀਜੇ ਸਾਲ ਦੇ ਵਿੱਚ ਤੁਹਾਨੂੰ ਫਾਈਨਲ ਜਿਹੜਾ ਉਹਦਾ ਸਰਟੀਫਿਕੇਟ ਮਿਲ ਜਾਂਦਾ। ਸਰਟੀਫਿਕੇਟ ਤੋਂ ਬਾਅਦ ਤੁਸੀਂ ਜਿਹੜੀਆਂ ਵੀ ਫਸਲਾਂ ਆ, ਰਵਾਇਤੀ ਫਸਲਾਂ ਜਾਂ ਹੋਰ ਜਿਹੜੀਆਂ ਫਸਲਾਂ ਤੁਸੀਂ ਔਰਗੈਨਿਕ ਦੇ ਅਧੀਨ ਲਾ ਸਕਦੇ ਆ। ਜੇ ਆਪਾਂ ਗੱਲ ਕਰੀਏ ਔਰਗੈਨਿਕ ਦੇ ਲਈ 3 ਸਾਲ ਤੋਂ ਬਾਅਦ ਤੁਸੀਂ ਕਿਹੜੀਆਂ-ਕਿਹੜੀਆਂ ਫਸਲਾਂ ਲਾ ਸਕਦੇ ਹੋ, ਤੁਸੀਂ ਤਕਰੀਬਨ ਸਾਰੀਆਂ ਹੀ ਫਸਲਾਂ ਲਾ ਸਕਦੇ ਹੋ। ਜਿਹਦੇ ਵਿੱਚ ਮਤਲਬ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਆਪਾਂ ਦੇਸੀ ਵੱਲ ਜੇ ਆਉਂਦੇ ਹਾਂ, ਜਿਵੇਂ ਹੁਣ ਸਾਡਾ ਏਰੀਆ ਅਸੀਂ ਕਹਿ ਲਈਏ, ਅਸੀਂ ਦੇਸੀ ਮੱਕੀ ਲਾ ਸਕਦੇ ਹਾਂ, ਕਿਉਂਕਿ ਇਹਦਾ ਕਾਫੀ ਰੁਝਾਨ ਆ। ਆਮ ਲੋਕ ਜੇ ਆਪਾਂ ਪੰਜਾਬ ਦੇ ਹੋਰ ਖੇਤਰਾਂ ਤੋਂ ਪੁੱਛੀਏ ਤਾਂ ਉਹ ਕਹਿੰਦੇ ਪਹਾੜੀ ਮੱਕੀ ਜੇ ਮਿਲਦੀ ਤਾਂ ਸਾਨੂੰ ਦੱਸਿਓ, ਅਤੇ ਉਹਨੂੰ ਜੇ ਆਪਾਂ ਔਰਗੈਨਿਕ ਦੇ ਅੰਦਰ ਕਵਰ ਕਰ ਲਈਏ, ਉਹ ਸਾਡੇ ਲਈ ਬਹੁਤ ਲਾਹੇਵੰਦ ਹੋ ਸਕਦੀ ਆ, ਕਿਉਂਕਿ ਉਹ ਹੋਰ ਰਵਾਇਤੀ ਫਸਲਾਂ ਤੋਂ ਅੱਡ ਹੋ ਜਾਂਦੀ ਆ, ਜਿਹਦੀ ਇੱਕ ਮਾਰਕੀਟ ਵੈਲਿਊ ਆਮ ਨਾਲੋਂ ਜ਼ਿਆਦਾ ਹੋ ਸਕਦੀ ਆ।
ਮੇਰਾ ਨਾਮ ਰੁਪਿੰਦਰ ਸਿੰਘ, ਪਿੰਡ ਸੈਂਚਾ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ। ਮੈਂ ਇੱਥੇ ਸੈਂਚਾ ਦੇ ਵਿੱਚ ਹੀ ਖੇਤੀ ਕਰਦੇ ਹਾਂ। ਮੇਰੀ 8 ਕਿੱਲਿਆਂ ਦੇ ਵਿੱਚ ਖੇਤੀ ਆ, ਜਿਹਦੇ ਵਿੱਚੋਂ ਮੈਂ 2.5 ਕਿੱਲੇ ਔਰਗੈਨਿਕ ਖੇਤੀ ਕਰਦਾ। ਪਹਿਲਾਂ ਅਸੀਂ ਸਾਦੀ ਖੇਤੀ ਕਰਦੇ ਸਾਰੇ ਹੀ, ਅਤੇ 2016 ਤੋਂ ਮੈਂ ਔਰਗੈਨਿਕ ਖੇਤੀ ਵੱਲ ਨੂੰ ਜੁੜਿਆ ਅਤੇ 19 ਤੋਂ ਸਰਟੀਫਾਈ ਰਜਿਸਟ੍ਰੇਸ਼ਨ ਹੋ ਗਈ ਸੀ ਮੇਰੀ, ਜਿਹਦੇ ਵਿੱਚ ਹੁਣ ਅਸੀਂ ਆਪਣੇ ਘਰੇਲੂ ਵਰਤੋਂ ਵਾਲੀਆਂ ਸਾਰੀਆਂ ਚੀਜ਼ਾਂ, ਹਰਾ ਚਾਰਾ, ਸਰ੍ਹੋਂ ਫਸਲ, ਆਪਣੀ ਮੱਕੀ, ਕਣਕ, ਹਰ ਇੱਕ ਚੀਜ਼ ਅਸੀਂ ਸਬਜ਼ੀ ਵਗੈਰਾ ਆਪਣੀ ਘਰੇਲੂ ਵਰਤਦੇ ਹਾਂ ਔਰਗੈਨਿਕ। 2-3 ਸਾਲ ਤਾਂ ਜੀ ਸਾਡੀ ਪ੍ਰੋਡਕਸ਼ਨ ਨਹੀਂ ਨਿਕਲੀ ਜਿੱਦਾਂ ਨਿਕਲਦੀ ਸੀਗੀ ਦੂਸਰੀ ਖੇਤੀ ਦੇ ਵਿੱਚੋਂ। ਸ਼ੁਰੂਆਤ ਅਸੀਂ ਪਹਿਲਾਂ ਹੌਲੀ ਹੌਲੀ ਕਣਕ ਤੋਂ, ਮੱਕੀ, ਸਰ੍ਹੋਂ ਤੋਂ ਕੀਤੀ ਸੀਗੀ, ਫਿਰ ਅਸੀਂ ਸਬਜ਼ੀਆਂ ਤੋਂ ਕੀਤੀ, ਹੌਲੀ ਹੌਲੀ ਸਬਜ਼ੀਆਂ ਵੱਲ ਨੂੰ ਰੁਝਾਨ ਕੀਤਾ ਆਪਣਾ, ਅਤੇ ਹੁਣ ਤਕਰੀਬਨ ਅਸੀਂ ਹਰ ਇੱਕ ਚੀਜ਼ ਅਸੀਂ ਔਰਗੈਨਿਕ ਬੀਜਦੇ ਹਾਂ। ਹਰ ਇੱਕ ਤਕਰੀਬਨ ਸਾਰੀਆਂ ਚੀਜ਼ਾਂ ਔਰਗੈਨਿਕ ਸਾਡੀਆਂ ਹੁੰਦੀਆਂ। ਔਰਗੈਨਿਕ ਦੇ ਵਿੱਚ ਸਾਡੇ ਖਰਚੇ ਤਕਰੀਬਨ ਕਾਫੀ ਹੱਦ ਤੱਕ ਘੱਟ ਗਏ ਆ, ਕਿਉਂਕਿ ਅਸੀਂ ਆਪ ਕਰਨਾ, ਇਹਦੇ ਵਿੱਚ ਕੋਈ ਖਾਦ ਵਗੈਰਾ ਨਹੀਂ ਪਾਉਣੀ, ਕੋਈ ਸਪਰੇਅ ਦਾ ਖਰਚਾ ਨਹੀਂ। ਦੂਸਰੀ ਖੇਤੀ ਵੀ ਕਰਦੇ ਉਹਦੇ ਵਿੱਚ ਸਾਡਾ ਖਰਚਾ ਜ਼ਿਆਦਾ ਹੁੰਦਾ, ਖਾਦ ਮਹਿੰਗੀ ਆ, ਸਭ ਕੁਛ, ਲੇਬਰ ਦਾ ਖਰਚਾ, ਸਭ ਕੁਛ। ਇਹਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਖਰਚੇ ਸਾਡੇ ਘੱਟ ਗਏ ਆ। ਜ਼ਮੀਨ ਦੀ ਤਿਆਰੀ ਸਾਰੀ ਵਹਾਈਆਂ ਦੇ ਨਾਲ ਜੀ, ਨਦੀਨ ਜਿਹੜੇ ਅਸੀਂ ਵਹਾਈ ਗਡਾਈ ਕਰਾਉਂਦੇ ਹਾਂ, ਵਹਾਈ ਕਰਦੇ ਹਾਂ, ਕੋਈ ਮਲਚਿੰਗ ਕਰਦੇ ਹਾਂ, ਵਿੱਚ ਹੀ ਝੋਨਾ ਬੀਜਿਆ, ਪਰਾਲੀ ਵਿੱਚ ਹੀ ਹੁੰਦੀ ਆ ਨਾਲ ਕਣਕ ਦੀ, ਅਸੀਂ ਉਹਨੂੰ ਅੱਗ ਨਹੀਂ ਲਾਈ ਦੀ, ਵਿੱਚ ਹੀ ਵਾਹੀ ਦੀ ਆ ਸਾਰੀ। ਅੱਗ ਤਾਂ ਅਸੀਂ ਪਹਿਲਾਂ ਵੀ ਨਹੀਂ ਲਗਾਉਂਦੇ ਸੀਗੇ, ਹੁਣ ਤਾਂ ਵਿੱਚ ਹੀ ਉਹਨੂੰ ਵਹਾਈ ਕਰੀ ਦੀ ਸਾਰੀ। ਜੇ ਅਸੀਂ ਦੂਸਰੀ ਖੇਤੀ ਕਰਦੇ ਹਾਂ, ਉਹਦੇ ਵਿੱਚ ਸਾਡੇ ਜੇ 20, 18, 19 ਕੁਇੰਟਲ ਨਿਕਲਦਾ, ਇਹਦੇ 'ਚ 10-12 ਕੁਇੰਟਲ ਕਣਕ ਦਾ ਝਾੜ ਨਿਕਲਦਾ ਔਰਗੈਨਿਕ ਦੇ ਵਿੱਚ। ਸਾਡੇ ਇੱਥੇ ਨੇੜੇ ਫਾਰਮਰ ਹੈਗੇ ਆ, ਉਹਨਾਂ ਨੇ ਸਲਾਹ, ਉਹਨਾਂ ਨੂੰ ਦੇਖਿਆ ਸੀ ਕਰਦੇ ਆ ਸਾਡੇ ਕੋਲ ਉਹ ਔਰਗੈਨਿਕ ਖੇਤੀ, ਅਸੀਂ ਉਹਨਾਂ ਵੱਲ ਦੇਖਿਆ, ਉਹਨਾਂ ਦੀ ਸਲਾਹ ਲੈ ਕੇ ਫਿਰ ਅਸੀਂ ਵੀ ਪਹਿਲਾਂ ਸਟਾਰਟਿੰਗ ਕੀਤੀ ਔਰਗੈਨਿਕ ਦੀ, ਫਿਰ 2016 'ਚ ਰਜਿਸਟ੍ਰੇਸ਼ਨ ਕਰਵਾਈ ਔਰਗੈਨਿਕ ਦੀ। ਸਾਡੀ ਖੇਤੀ ਦੀ ਪ੍ਰਮਾਣਿਕਤਾ ਤਾਂ ਹੋ ਗਈ ਆ ਅਤੇ ਪੰਜਾਬ ਐਗਰੋ ਤੋਂ ਆਉਂਦੇ ਡਾਕਟਰ ਸਾਹਿਬ ਵੀ ਆਉਂਦੇ ਆ, ਆ ਕੇ ਚੈੱਕ ਕਰ ਦੇਖਦੇ ਆ। ਉਸ ਤੋਂ ਬਾਅਦ ਫਿਰ ਪ੍ਰਮਾਣਿਤ ਉਹਨਾਂ ਨੇ ਕੀਤਾ ਸੀਗਾ। ਪਰਾਲੀ ਜਿਹੜੀ ਅਸੀਂ ਮਲਚਿੰਗ ਕੀਤੀ ਵਿੱਚ ਹੀ ਉਹਦੀ ਵਹਾਈ ਪਲਟਾਵਾਂ ਹਲ ਪਲੋ ਕੀਤੀ ਸੀਗੀ ਵਿੱਚ ਹੀ, ਅਤੇ ਉਸ ਤੋਂ ਬਾਅਦ ਸਰ੍ਹੋਂ ਬੀਜੀ ਸੀਗੀ। ਸਰ੍ਹੋਂ ਵੱਢ ਕੇ ਅਤੇ ਫਿਰ ਅਸੀਂ ਹੁਣ ਕਣਕ ਦੀ 2851 ਵਰਾਇਟੀ ਬੀਜੀ ਆ, ਲੇਟ ਵਰਾਇਟੀ। ਕਣਕ ਦੇ ਹਾਲੇ ਜਰਮੀਨੇਸ਼ਨ ਹੋਣਾ ਜੀ, ਉਹਦਾ ਹਫ਼ਤਾ ਹੋ ਗਿਆ ਬਿਜਾਈ ਕੀਤੀ ਨੂੰ, ਉਹਦੀ ਜਰਮੀਨੇਸ਼ਨ ਹੋਣੀ ਆ।
ਮੇਰਾ ਨਾਮ ਗੁਰਜਿੰਦਰ ਸਿੰਘ, ਪਿੰਡ ਸੈਂਚਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਮੈਂ ਬੋਲ ਰਿਹਾ। ਅਸੀਂ ਕੁਛ ਟਾਈਮਾਂ ਤੋਂ ਔਰਗੈਨਿਕ ਖੇਤੀ ਕਰਦੇ ਹੈਗੇ ਹਾਂ ਅਤੇ ਜਿਹਦੇ ਵਿੱਚ ਅਸੀਂ ਹਰੇਕ ਤਰ੍ਹਾਂ ਦੀ ਫਸਲ ਲਗਾਉਂਦੇ ਹਾਂ, ਕਣਕ, ਝੋਨਾ, ਆਲੂ, ਸਬਜ਼ੀਆਂ, ਹਰਾ ਚਾਰਾ। ਪਸ਼ੂਆਂ ਨੂੰ ਵੀ ਅਸੀਂ ਔਰਗੈਨਿਕ ਹੀ ਚੀਜ਼ਾਂ, ਮਤਲਬ ਔਰ ਪਸ਼ੂਆਂ ਨੂੰ ਵੀ ਅਸੀਂ ਔਰਗੈਨਿਕ ਹੀ ਪੱਠੇ ਪਾਉਂਦੇ ਹੈਗੇ ਹਾਂ। ਮੇਰੇ ਵੱਡੇ ਭਾਜੀ ਅਤੇ ਮੈਂ, ਅਸੀਂ ਦੋਨੇ ਰਲ ਕੇ ਹੀ ਖੇਤੀਬਾੜੀ ਕਰਦੇ ਹੈਗੇ ਹਾਂ। ਅਸੀਂ ਮਾਂਹ ਬੀਜੇ ਹੈਗੇ ਆ, ਸੋਇਆਬੀਨ ਬੀਜੀ ਆ, ਰਾਜਮਾਂਹ, ਕਾਲੇ ਚਣੇ, ਚਿੱਟੇ ਚਣੇ, ਇਹ ਚੀਜ਼ਾਂ ਅਸੀਂ ਬੀਜਦੇ, ਸਬਜ਼ੀਆਂ ਦਾਲਾਂ ਬੀਜਦੇ ਹੈਗੇ ਆ। ਅਸੀਂ ਬੰਨ ਖੇਤੀ ਵੀ ਕਰਦੇ ਹੈਗੇ ਆ। ਬੰਨ ਖੇਤੀ ਦੇ ਵਿੱਚ ਵੀ ਅਸੀਂ ਜਿੱਦਾਂ ਵੀ ਕਣਕ ਬੀਜਦੀ ਦੀ ਆ, ਆਲੂ ਬੀਜਦੀ ਆ, ਨਾਲ ਨਾਲ ਅਸੀਂ ਬੰਨ ਖੇਤੀ ਵੀ ਕਰਦੇ ਹੈਗੇ ਆ। ਉਹਨਾਂ ਦੇ ਵਿੱਚ ਅਸੀਂ ਇਹ ਚੀਜ਼ਾਂ ਲਗਾ ਲਈਦੀਆਂ, ਆਲੂ, ਕਣਕ ਲਗਾ ਲਈਦੀ ਆ। ਅਸੀਂ ਕੁਛ ਟਾਈਮਾਂ ਤੋਂ ਪਰਾਲੀ, ਕਣਕ ਦੀ ਨਾੜ ਨੂੰ ਜਾਂ ਝੋਨੇ ਦੀ ਪਰਾਲੀ ਨੂੰ ਅੱਗ ਵਗੈਰਾ ਨਹੀਂ ਲਗਾਉਂਦੇ ਹੈਗੇ। ਉਹਦੇ ਅੱਗ ਨਾ ਲਾਉਣ ਕਰਕੇ ਸਾਨੂੰ ਉਹਦੇ ਕਾਫੀ ਫਾਇਦਾ ਹੁੰਦਾ, ਸਾਨੂੰ ਢੇਰ ਵਗੈਰਾ ਨਹੀਂ ਪਾਉਣਾ ਪੈਂਦਾ। ਔਰਗੈਨਿਕ ਖੇਤੀ ਕਰਨ ਦੇ ਵਿੱਚ ਸਾਨੂੰ ਮਦਦ ਮਿਲਦੀ ਉਹਦੇ ਨਾਲ ਕਿ ਜਿਵੇਂ ਜਿਹੜੇ ਜਿੰਨੇ ਵੀ ਕੀੜੇ ਹੈਗੇ ਆ, ਉਹਨਾਂ ਨਾਲ ਸਾਨੂੰ ਖੇਤੀਬਾੜੀ ਕਰਨ ਦੇ ਵਿੱਚ ਮਦਦ ਮਿਲਦੀ ਆ। ਅਸੀਂ ਕਾਫੀ ਟਾਈਮਾਂ ਤੋਂ ਨਹੀਂ ਅੱਗ ਲਾਉਣ ਕਰਕੇ ਸਾਨੂੰ DC ਸਾਹਿਬ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਅਸੀਂ ਤਕਰੀਬਨ ਦੋਨੇ ਭਰਾ ਮਿਲ ਕੇ ਕੰਮ ਕਰਦੇ ਹੈਗੇ ਆ। ਅਸੀਂ ਇਸ ਟਾਈਮ ਗੋਭੀ ਲਗਾਈ ਹੈਗੀ ਆ, ਦੋ ਤਰ੍ਹਾਂ ਦੀ ਗੋਭੀ ਲਗਾਈ, ਪੀਲੀ ਗੋਭੀ ਲਗਾਈ ਹੈਗੀ ਆ, ਬਰੋਕਲੀ ਲਗਾਈ ਹੈਗੀ ਆ, ਚਿੱਟੀ ਗੋਭੀ ਲਗਾਈ ਹੈਗੀ ਆ, ਸ਼ਿਮਲਾ ਮਿਰਚ ਲਗਾਈ ਹੈਗੀ ਆ, ਉਹ ਵੀ ਪੀਲੀ ਸ਼ਿਮਲਾ ਮਿਰਚ, ਲਾਲ ਸ਼ਿਮਲਾ ਮਿਰਚ, ਹਰੀ ਸ਼ਿਮਲਾ ਮਿਰਚ, ਲਾਲ ਸਰ੍ਹੋਂ ਦਾ ਸਾਗ ਲਗਾਇਆ ਹੋਏਗਾ। ਫਿਰ ਮੇਥੀ ਹੈਗੀ ਸਾਡੇ ਕੋਲ, ਗੱਠ ਗੋਭੀ ਹੈਗੀ ਆ, ਫਲਦਾਰ ਬੂਟੇ ਵੀ ਲਗਾਏ ਹੋਏ ਹੈਗੇ ਅਸੀਂ।
ਇਹਦੇ ਵਿੱਚ ਜੇ ਅਸੀਂ ਵਿਭਾਗ ਵੱਲੋਂ ਗੱਲ ਕਰੀਏ ਤੇ ਆਮ ਜਦੋਂ ਸਾਡੇ ਕੋਲ ਜ਼ਿਮੀਂਦਾਰ ਆਉਂਦੇ ਆ, ਉਹਨਾਂ ਦੇ ਦਿਮਾਗ ਦੇ ਵਿੱਚ ਜਾਂ ਉਹਨਾਂ ਦੀਆਂ ਇਹੀ ਸਮੱਸਿਆਵਾਂ ਹੁੰਦੀਆਂ ਕਿ ਜੇ ਅਸੀਂ ਔਰਗੈਨਿਕ ਵੱਲ ਵਧੇ ਤਾਂ ਉਹਨਾਂ ਦੇ ਵਿੱਚ ਕੀੜੇ ਮਕੌੜੇ, ਉਸ ਤੋਂ ਬਾਅਦ ਬਿਮਾਰੀਆਂ, ਨਦੀਨਾਂ, ਇਹਨਾਂ ਦੀ ਰੋਕਥਾਮ ਕਿਵੇਂ ਕਰਾਂਗੇ? ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਨਦੀਨਾਂ ਦੀ, ਉਹਦੇ ਲਈ ਅਸੀਂ ਗੋਡੀ ਕਰ ਸਕਦੇ ਹਾਂ। ਅੱਜ ਕੱਲ੍ਹ ਆਮ ਗੋਡੀ ਦੀਆਂ ਮਸ਼ੀਨਾਂ ਵੀ ਅਵੇਲੇਬਲ ਆ, ਜਿਹਦੇ ਨਾਲ ਅਸੀਂ ਗੋਡੀ ਕਰ ਸਕਦੇ ਹਾਂ। ਇੱਕ ਮੈਨੂਅਲੀ ਤੋਂ ਇਲਾਵਾ ਮਸ਼ੀਨਾਂ ਦੇ ਨਾਲ ਗੋਡੀ ਕਰ ਸਕਦੇ ਹਾਂ। ਉਸ ਤੋਂ ਮਗਰੋਂ ਆਪਾਂ ਕਹਿੰਦੇ ਨੇ ਕੀੜੇ ਮਕੌੜਿਆਂ ਲਈ, ਕੀੜੇ ਮਕੌੜਿਆਂ ਦੇ ਲਈ ਸਾਡੇ ਕੋਲ ਅੱਜ ਕੱਲ੍ਹ ਔਰਗੈਨਿਕ ਜਿਹੜੀਆਂ ਹੈਗੇ ਆ ਪੈਸਟੀਸਾਈਡ ਅਵੇਲੇਬਲ ਆ ਮਾਰਕੀਟ ਦੇ ਵਿੱਚ। ਉਸ ਤੋਂ ਬਾਅਦ ਆਪਾਂ ਆਉਂਦੇ ਹਾਂ ਬਿਮਾਰੀਆਂ ਵਾਸਤੇ। ਬਿਮਾਰੀਆਂ ਵਾਸਤੇ ਜਿਵੇਂ ਟਰਾਈਕੋਡਰਮਾ ਹੈਗਾ ਆ, ਟਰਾਈਕੋਡਰਮਾ ਦੀ ਆਪਾਂ ਸਪਰੇਅ ਵੀ ਕਰ ਸਕਦੇ ਹਾਂ। ਜਿਹੜੀਆਂ ਪੈਰ ਗਲਣ ਵਾਲੀਆਂ ਬਿਮਾਰੀਆਂ, ਉਹਦੇ ਲਈ ਅਸੀਂ ਪੈਰਾਂ ਵਿੱਚ ਵੀ ਇਹਨੂੰ ਪਾ ਸਕਦੇ ਹਾਂ। ਸੋ ਇੱਥੋਂ ਅਸੀਂ ਅਪੀਲ ਕਰਦੇ ਹਾਂ ਆਪਣੇ ਵਿਭਾਗ ਵੱਲੋਂ, ਪੰਜਾਬ ਸਰਕਾਰ ਵੱਲੋਂ, ਸਰਕਾਰਾਂ ਵੱਲੋਂ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜਾ ਹੈਗਾ ਆ ਆਪਣਾ ਏਰੀਆ ਉਹ ਔਰਗੈਨਿਕ ਹੇਠ ਲਾਈਏ, ਤਾਂ ਕਿ ਆਪਾਂ ਚੰਗਾ ਪੌਣ ਪਾਣੀ ਦੇ ਨਾਲ, ਚੰਗੀ ਖੁਰਾਕ ਲੈਣ ਦੇ ਨਾਲ ਆਪਣੀ ਸਿਹਤ ਨੂੰ ਵਧੀਆ ਰੱਖ ਸਕੀਏ। ਅਤੇ ਨਾਲ ਦੇ ਨਾਲ ਜਿਵੇਂ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਆਪਣੀ ਹਵਾ ਪਾਣੀ ਪ੍ਰਦੂਸ਼ਿਤ ਹੋ ਰਹੀ ਆ, ਬਹੁਤਾ ਜਿਹੜਾ ਰੌਲਾ ਪੈਂਦਾ ਵੀ ਪਰਾਲੀ ਜਿਹੜੀ ਹੈਗੀ ਆ ਸੜਦੀ ਆ, ਐ ਹੁੰਦਾ ਉਹ ਹੁੰਦਾ, ਮਤਲਬ ਪਰਾਲੀ ਦੇ ਨਾਲ ਪ੍ਰਦੂਸ਼ਣ ਹੁੰਦਾ, ਜਿਹੜਾ ਵੀ ਧੂੰਆਂ ਹੁੰਦਾ। ਜੇ ਆਪਾਂ ਪਰਾਲੀ ਨੂੰ ਹੀ ਖੇਤਾਂ ਦੇ ਵਿੱਚ ਪਾ ਲਈਏ ਅਤੇ ਉਸ ਤੋਂ ਬਾਅਦ ਉਹਦੇ ਉੱਤੇ ਕੋਈ ਫਸਲ ਬੀਜੀਏ, ਤਾਂ ਤਕਰੀਬਨ ਜਿਹੜਾ ਸਾਡੇ ਆਪਾਂ ਕਹਿ ਸਕਦੇ ਜੇ ਔਰਗੈਨਿਕ ਵੱਲ ਤੁਰਨਾ ਹੋਵੇ ਜਾਂ ਆਪਾਂ ਬਾਕੀ ਜਿਹੜੀਆਂ ਖਾਦਾਂ ਉਹ ਤੋਂ ਨਿਜਾਤ ਪਾਉਣਾ ਹੋਵੇ, ਜੇ ਆਪਾਂ ਇਹੋ ਜਿਹੀਆਂ ਆਪਣੇ ਫਸਲੀ ਰਹਿੰਦ ਖੂੰਹਦ ਨੂੰ ਖੇਤਾਂ ਵਿੱਚ ਮਿਲਾਈਏ, ਤਾਂ ਜਿਹੜਾ ਉਹਨਾਂ ਦੇ ਵਿੱਚੋਂ ਹੀ ਸਾਨੂੰ ਜਿਹੜੇ ਹੈਗੇ ਆ ਉਹ ਜ਼ਰੂਰੀ ਤੱਤ ਮਿਲ ਜਾਂਦੇ ਆ। ਜ਼ਰੂਰੀ ਤੱਤ ਦੇ ਨਾਲ ਸਾਡੀ ਜਿਹੜੀ ਫਸਲ ਦੀ ਪੈਦਾਵਾਰ ਵਧੀਆ ਹੁੰਦੀ ਆ, ਨਾਲ ਦੇ ਨਾਲ ਸਾਡਾ ਜਿਹੜਾ ਵਾਤਾਵਰਨ ਆ ਉਹ ਵੀ ਦੂਸ਼ਿਤ ਹੋਣ ਤੋਂ ਬਚਦਾ ਹੈ। ਜਿਹੜੀ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਕਿਸੇ ਵੀ ਜ਼ਿਮੀਂਦਾਰ ਲਈ ਜਾਂ ਕਿਸੇ ਵੀ ਬੰਦੇ ਲਈ ਵੀ ਉਹ ਜਿਹੜਾ ਵੀ ਉਹਦਾ ਆਪਣਾ ਪ੍ਰੋਡਿਊਸ ਆ ਉਹਨੂੰ ਕਿੱਥੇ ਵੇਚਣਾ, ਉਹਦਾ ਮੰਡੀਕਰਨ ਕਰਨਾ ਇੱਕ ਇਹ ਬਹੁਤ ਵੱਡੀ ਚੀਜ਼ ਬਣ ਜਾਂਦੀ ਆ। ਸਪੈਸ਼ਲ ਜਦੋਂ ਆਪਾਂ ਦੇਖੀਏ ਜੇ ਕੋਈ ਔਰਗੈਨਿਕ ਅਤੇ ਜਿਹੜੀ ਇਨਔਰਗੈਨਿਕ ਚੀਜ਼ ਆ, ਉਹਦਾ ਆਪਾਂ ਜਦੋਂ ਪ੍ਰੋਡਕਸ਼ਨ ਤੋਂ ਬਾਅਦ ਜ਼ਿਆਦਾ ਉਹਦਾ ਡਿਫਰੈਂਸ ਦੇਖ ਨਹੀਂ ਸਕਦੇ, ਤਾਂ ਉੱਥੇ ਸਮੱਸਿਆ ਆਉਂਦੀ ਆਮ ਜ਼ਿਮੀਂਦਾਰ ਨੂੰ। ਉਹ ਕਹਿੰਦਾ ਵੀ ਯਾਰ ਅਗਲਾ ਬੰਦਾ ਜਿਹੜਾ ਖਰੀਦ ਰਿਹਾ ਵੀ ਉਹਨੂੰ ਮੈਂ ਕਿਵੇਂ ਦੱਸਾਂ ਵੀ ਜਿਹੜੀ ਮੇਰੀ ਜਿਹੜੀ ਪ੍ਰੋਡਿਊਸ ਆ ਉਹ ਮਤਲਬ ਕਿਵੇਂ ਮੰਡੀਕਰਨ ਕਰਾਂ ਕਿ ਉਹ ਜਿਹੜਾ ਉਹਦਾ ਪ੍ਰੋਡਿਊਸ ਆ ਉਹ ਔਰਗੈਨਿਕ ਹੀ ਹੈ। ਉਹਦੇ ਵਾਸਤੇ ਜੇ ਇੱਥੇ ਗੱਲ ਕਰੀਏ, ਸਾਡੇ ਹੁਸ਼ਿਆਰਪੁਰ ਦੇ ਵਿੱਚ ਇੱਕ ਔਰਗੈਨਿਕ ਮੰਡੀ ਵੀ ਲੱਗਦੀ ਹੈ, ਜਿਹਦੇ ਵਿੱਚ ਸਾਡੇ ਇਲਾਕੇ ਦੇ ਜਿਹੜੇ ਵੀ ਔਰਗੈਨਿਕ ਨਾਲ ਰਿਲੇਟਡ ਜ਼ਿਮੀਂਦਾਰ ਨੇ ਉਹ ਆਪਣਾ ਜਿਹੜਾ ਵੀ ਪ੍ਰੋਡਿਊਸ ਆ ਉੱਥੇ ਲੈ ਕੇ ਆਉਂਦੇ ਆ। ਅਤੇ ਨੰਬਰ 2 'ਤੇ ਸਾਡੇ ਡਿਪਾਰਟਮੈਂਟ ਖੇਤੀਬਾੜੀ ਦਫ਼ਤਰ ਹੁਸ਼ਿਆਰਪੁਰ ਵੱਲੋਂ ਇੱਕ ਜ਼ਿਮੀਂਦਾਰਾਂ ਲਈ ਕਿਸਾਨ ਹੱਟ ਵੀ ਜਿਹੜੀ ਹੈਗੀ ਬਣਾਈ ਹੋਈ ਆ, ਜਿੱਥੇ ਲਗਭਗ ਆਪਾਂ ਕਹਿ ਲਈਏ ਕਿ 100% ਹੀ ਔਰਗੈਨਿਕ ਪ੍ਰੋਡਿਊਸ ਹੀ ਜ਼ਿਮੀਂਦਾਰਾਂ ਦਾ ਆਉਂਦਾ। ਉੱਥੇ ਜ਼ਿਮੀਂਦਾਰਾਂ ਵੱਲੋਂ ਇੱਕ ਸੰਸਥਾ ਬਣਾਈ ਹੋਈ ਆ IFA, ਜਿਹਨੂੰ ਆਪਾਂ ਕਹਿੰਦੇ ਇਨੋਵੇਟਿਵ ਫਾਰਮਰ ਐਸੋਸੀਏਸ਼ਨ, ਜਿਹਦੇ ਨਾਲ ਲਗਭਗ ਸਾਰੇ ਹੀ ਔਰਗੈਨਿਕ ਜਿਹੜੇ ਜ਼ਿਮੀਂਦਾਰ ਜੁੜੇ ਹੋਏ ਆ। ਉਹ ਆਪਣਾ ਜਿਹੜਾ ਵੀ ਉਹਨਾਂ ਦੇ ਖੇਤਾਂ ਦਾ ਪ੍ਰੋਡਿਊਸ ਆ ਉੱਥੇ ਲੈ ਕੇ ਆਉਂਦੇ ਆ ਅਤੇ ਉੱਥੇ ਜਿਹੜਾ ਬਹੁਤ ਚੰਗੇ ਰੇਟ ਦੇ ਉੱਤੇ, ਵਧੀਆ ਰੇਟ ਦੇ ਉੱਤੇ, ਵਧੀਆ ਮੁਨਾਫੇ ਦੇ ਉੱਤੇ ਉੱਥੋਂ ਵਿਕ ਜਾਂਦਾ। ਸੋ ਜਿਹੜੀਆਂ ਵੀ ਆਪਣੀਆਂ ਸਮੱਸਿਆਵਾਂ ਆ, ਜੇ ਆਪਾਂ ਗੱਲ ਕੀਤੀ, ਜੇ ਆਪਾਂ ਕੀੜੇ ਮਕੌੜੇ ਦੀ ਗੱਲ ਕਰੀਏ ਔਰਗੈਨਿਕ 'ਚ, ਉਹ ਵੀ ਆਪਾਂ ਉਹਨੂੰ ਵੀ ਉਹ ਤੋਂ ਵੀ ਨਿਜਾਤ ਪਾ ਸਕਦੇ ਹਾਂ, ਕਿਉਂਕਿ ਮਾਰਕੀਟ ਵਿੱਚ ਕਾਫੀ ਚੀਜ਼ਾਂ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਆ ਚੁੱਕੀਆਂ ਆ, ਔਰਗੈਨਿਕ ਚੀਜ਼ਾਂ ਆ ਚੁੱਕੀਆਂ। ਉਸ ਤੋਂ ਬਾਅਦ ਮੰਡੀਕਰਨ ਵਾਸਤੇ ਸਾਡੇ ਜ਼ਿਲ੍ਹੇ ਦੇ ਵਿੱਚ ਮੰਡੀ ਲੱਗਦੀ ਔਰਗੈਨਿਕ। ਮੈਂ ਹੋਰ ਵੀ ਅਪੀਲ ਕਰਦਾ, ਹੋਰ ਵੀ ਜਿੱਥੇ ਹੈਗਾ ਇਸ ਚੀਜ਼ਾਂ ਨੂੰ ਬੜਾਵਾ ਦਿੱਤਾ ਜਾਵੇ, ਤਾਂ ਕਿ ਜਿਹੜਾ ਹੈਗਾ ਆਪਾਂ ਆਪਣੀ ਜਿਹੜਾ ਜੀਵਨ ਆ ਉਹ ਸਫਲ ਕਰ ਸਕੀਏ, ਚੰਗੀਆਂ ਖੁਰਾਕ ਲੈ ਸਕੀਏ, ਆਪਾਂ ਜਿਹੜੀਆਂ ਆਮ ਬਿਮਾਰੀਆਂ ਸਾਨੂੰ ਬਹੁਤੀਆਂ ਲੱਗਦੀਆਂ ਉਹਨਾਂ ਤੋਂ ਨਿਜਾਤ ਪਾ ਸਕੀਏ।
ਅਸੀਂ ਜੇਕਰ ਗੱਲ ਕਰਦੇ ਹਾਂ ਔਰਗੈਨਿਕ ਦੀਆਂ, ਅਸੀਂ ਗੱਲਾਂ ਕਰ ਲਈਆਂ, ਪਰ ਕਿਵੇਂ ਜਿਹੜੇ ਹੈਗੇ ਆ ਨਵੇਂ ਜ਼ਿਮੀਂਦਾਰ ਇਸ ਵੱਲ ਅਗਰਸਰ ਹੋ ਸਕਦੇ, ਵੱਧ ਸਕਦੇ ਆ? ਸਭ ਤੋਂ ਪਹਿਲਾਂ ਤਾਂ ਮੈਂ ਕਹਾਂਗਾ ਵੀ ਜੇ ਕਿਸੇ ਜ਼ਿਮੀਂਦਾਰ ਤੋਂ 10 ਏਕੜ ਆ, ਆਪਾਂ ਇਹ ਨਹੀਂ ਕਹਿੰਦੇ ਵੀ ਇੱਕੋ ਦਮ 10 ਏਕੜ ਨੂੰ ਤੁਸੀਂ ਔਰਗੈਨਿਕ ਵਿੱਚ ਬਦਲ ਲਓ। ਥੋੜ੍ਹੀ ਥੋੜ੍ਹੀ ਸ਼ੁਰੂਆਤ ਕਰੋ, ਪਹਿਲਾਂ 2 ਏਕੜ, ਫਿਰ 3 ਏਕੜ। ਜਿਵੇਂ ਜਿਵੇਂ ਤੁਹਾਡਾ ਅੱਗੇ ਤੁਹਾਡਾ ਮੰਡੀਕਰਨ ਚੰਗਾ ਹੁੰਦਾ ਜਾਂਦਾ ਤੇ ਤੁਸੀਂ ਉਹਦੇ ਵੱਲ ਹੋਰ ਵੱਧ ਸਕਦੇ ਹੋ, ਹੋਰ ਜਿਹੜੇ ਹੈਗਾ ਆਪਣਾ ਏਰੀਆ ਉਹਨੂੰ ਇਹਦੇ ਅੰਡਰ ਕਵਰ ਕਰ ਸਕਦੇ ਹੋ। ਕਿਉਂਕਿ ਹੁਣ ਅਸੀਂ ਗੱਲ ਕਰੀਏ, ਆਪਾਂ ਦੇਖਿਆ ਪਹਿਲਾਂ ਇੱਕ ਬੜੀ ਵੱਡੀ ਮਹਾਂਮਾਰੀ ਸਾਡੇ ਕੋਲੋਂ ਲੰਘ ਕੇ ਗਈ ਆ, ਕਰੋਨਾ ਲੰਘ ਕੇ ਗਿਆ। ਉਹਦੇ ਵਿੱਚ ਬਹੁਤੇ ਲੋਕਾਂ ਨੇ ਇਸ ਪ੍ਰਤੀ ਜਾਗਰੂਕਤਾ ਦਿਖਾਈ ਵੀ ਆਪਾਂ ਆਪਣੀ ਖੁਰਾਕ ਸਹੀ ਰੱਖੀਏ ਤਾਂ ਆਪਾਂ ਇਹੋ ਜਿਹੀਆਂ ਬਿਮਾਰੀਆਂ ਨਾਲ ਵੀ ਲੜ ਸਕਦੇ ਹਾਂ। ਸੋ ਇਹ ਆਪਾਂ ਪਹਿਲਾਂ ਹੀ ਸ਼ੁਰੂਆਤ ਕਰੀਏ। ਮੈਂ ਹਰ ਜ਼ਿਮੀਂਦਾਰ ਨੂੰ ਕਹਿੰਦਾ ਵੀ ਆਪਣੇ ਘਰ ਵਾਸਤੇ ਘੱਟੋ ਘੱਟ ਜਿਹੜੀ ਆਪਣੀ ਘਰੇਲੂ ਬਗੀਚੀ ਆ ਉਹਨੂੰ ਤਾਂ ਘੱਟੋ ਘੱਟ ਔਰਗੈਨਿਕ ਕਰੀਏ, ਤਾਂ ਕਿ ਆਪਾਂ ਆਪਣੇ ਘਰ, ਆਪਣੇ ਆਂਢ ਗੁਆਂਢ ਨੂੰ ਜਿਹੜਾ ਹੈਗੀ ਆ ਚੰਗੀ ਖੁਰਾਕ ਦੇ ਸਕੀਏ। ਆਮ ਤੌਰ 'ਚ ਜਦੋਂ ਅਸੀਂ ਔਰਗੈਨਿਕ ਦੀ ਗੱਲ ਕਰਦੇ ਹਾਂ ਤਾਂ ਹਰ ਇੱਕ ਜ਼ਿਮੀਂਦਾਰ ਦੇ ਮਨ 'ਚ ਆਉਂਦਾ ਵੀ ਅਸੀਂ ਔਰਗੈਨਿਕ ਤੌਰ 'ਤੇ ਸਿਰਫ ਸਬਜ਼ੀਆਂ ਹੀ ਉਗਾ ਸਕਦੇ ਹਾਂ, ਪਰ ਨਹੀਂ, ਜੇ ਇੱਥੇ ਗੱਲ ਕਰੀਏ ਤਾਂ ਅਸੀਂ ਔਰਗੈਨਿਕ ਦੇ ਤੌਰ 'ਤੇ ਕਣਕ, ਮੱਕੀ, ਸਰ੍ਹੋਂ ਅਤੇ ਆਪਣੇ ਹਰੇ ਚਾਰੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਔਰਗੈਨਿਕ ਕਰ ਸਕਦੇ ਹਾਂ। ਕਿਉਂਕਿ ਅਸੀਂ ਗੱਲ ਕਰੀਏ ਆਮ ਪ੍ਰਚਲਿਤ ਆ ਜੀ, ਕਿਸੇ ਨੇ ਆਪਾਂ ਸੁਣਦੇ ਕਾਲੀ ਕਣਕ ਆ ਗਈ, ਹੋਰ ਕਣਕ ਆ ਗਈ, ਸੋਨਾ ਮੋਤੀ ਕਣਕ ਆ ਗਈ, ਇਹ ਸਾਰੀਆਂ ਔਰਗੈਨਿਕ ਜਿਹੜੀਆਂ ਆਪਾਂ ਖੇਤਾਂ ਵਿੱਚ ਚੱਲ ਸਕਦੀਆਂ ਉਹੀ ਕਿਸਮਾਂ ਨੇ ਜਿਨ੍ਹਾਂ ਦਾ ਚੰਗਾ ਭਾਅ ਵੀ ਮਿਲ ਜਾਂਦਾ। ਜੇ ਆਪਾਂ ਕਾਲੀ ਕਣਕ ਦੀ ਗੱਲ ਕਰੀਏ, ਤਕਰੀਬਨ ਪਿੱਛੇ ਜੇ ਅਸੀਂ ਦੇਖਿਆ ਮਾਰਕੀਟ ਦੇ ਵਿੱਚ ਤਕਰੀਬਨ ਉਹ 100-100 ਰੁਪਏ ਕਿੱਲੋ ਵੀ ਵਿਕੀ ਆ। ਸੋ ਅਸੀਂ ਇਹ ਭਰਮ 'ਚ ਨਾ ਰਹੀਏ ਕਿ ਸਿਰਫ ਆਪਾਂ ਸਬਜ਼ੀਆਂ ਨੂੰ ਹੀ ਔਰਗੈਨਿਕ ਕਰ ਸਕਦੇ ਹਾਂ, ਆਪਾਂ ਆਪਣੀਆਂ ਜਿਹੜੀਆਂ ਆਮ ਫਸਲਾਂ ਏ ਜਿਵੇਂ ਕਣਕ, ਮੱਕੀ ਵਗੈਰਾ ਨੂੰ ਵੀ ਔਰਗੈਨਿਕ ਕਰ ਸਕਦੇ ਹਾਂ। ਜੇ ਆਪਾਂ ਇੱਥੇ ਗੱਲ ਕਰੀਏ ਮੱਕੀ ਦੀ, ਕਿਉਂਕਿ ਮੱਕੀ ਜਿਹੜੀ ਆਮ ਅਸੀਂ ਆਪਣੇ ਖੇਤਾਂ ਵਿੱਚ ਲਾਉਂਦੇ ਹਾਂ, ਉਹ ਜ਼ਿਆਦਾਤਰ ਜਿਹੜੀ ਉਹਦੇ ਵਿੱਚ ਬਹੁਤ ਜ਼ਿਆਦਾ ਸਟਾਰਚ ਕੰਟੈਂਟ ਹੁੰਦਾ, ਜਿਹੜੀ ਸਿਰਫ ਆਪਾਂ ਪੋਲਟਰੀ ਫੀਡ ਜਾਂ ਹੋਰ ਜਿਹੜੇ ਪ੍ਰੋਡਕਟ ਆ ਉਹਨਾਂ ਵਾਸਤੇ ਹੀ ਵਰਤੀ ਜਾਂਦੀ ਆ। ਪਰ ਜਿਹੜੀ ਆਮ ਖਾਣ ਵਾਲੀ ਮੱਕੀ ਹੁੰਦੀ ਆ, ਉਹ ਅਸੀਂ ਗੱਲ ਕਰੀਏ ਤਾਂ ਸਿਰਫ ਦੇਸੀ ਮੱਕੀ ਹੀ ਹੁੰਦੀ ਹੈ ਜਿਹੜੀ ਸਾਡੇ ਸਰੀਰ ਲਈ ਚੰਗੀ ਹੁੰਦੀ ਆ। ਹੁੰਦੀ ਦੂਜੀ ਵੀ ਸਹੀ ਆ, ਬਟ ਜੇ ਆਪਾਂ ਗੱਲ ਕਰੀਏ ਜਿਹੜੀ ਦੇਸੀ ਮੱਕੀ ਆ ਉਹ ਜ਼ਿਆਦਾ ਲਾਹੇਵੰਦ ਹੁੰਦੀ ਆ। ਸੋ ਉਹਨੂੰ ਅਸੀਂ ਔਰਗੈਨਿਕ ਦੇ ਵਿੱਚ ਲੈ ਸਕਦੇ ਹਾਂ, ਕਿਉਂਕਿ ਜੇ ਆਪਾਂ ਆਮ ਜਿਹੜੀਆਂ ਖੇਤੀ ਪ੍ਰੈਕਟਿਸਾਂ ਦੇ ਨਾਲ ਵੀ ਉਹਨੂੰ ਉਗਾਉਂਦੇ ਹਾਂ ਤਾਂ ਉਹਦਾ ਝਾੜ ਜਿਹੜਾ 10 ਕੁਆਂਟਲ ਹੁੰਦਾ, ਕਿਉਂਕਿ ਉਹ ਜਿਹੜੀ ਮੱਕੀ ਦਾ ਝਾੜ ਆਮ ਜਿਹੜੀਆਂ ਆਮ ਆਪਣੇ ਵਿਕਦੀਆਂ ਉਹ ਹਾਈਬ੍ਰਿਡ ਹੁੰਦੇ ਆ, ਅਤੇ ਜਿਹੜੀ ਇਹ ਆ ਇਹ ਆਪਣੇ ਇਹਦੀ ਕਿਸਮ ਆ, ਕਿਸਮ ਦਾ ਝਾੜ ਥੋੜ੍ਹਾ ਘੱਟ ਹੁੰਦਾ, ਅਤੇ ਇਸ ਲਈ ਇਹਨੂੰ ਅਸੀਂ ਜਿਹੜਾ ਹੈਗਾ ਇਹ ਕਿਸਮ ਆ ਇਹਨੂੰ ਔਰਗੈਨਿਕ ਦੇ ਅੰਡਰ ਕਵਰ ਕਰ ਸਕਦੇ ਹਾਂ। ਅਤੇ ਕਿਉਂਕਿ ਅਸੀਂ ਦੇਖਿਆ ਆਮ ਹੁਣ ਪਿੰਡਾਂ ਦੇ ਵਿੱਚ ਫੇਰੇ 'ਤੇ ਆਉਂਦੇ ਆ ਲੋਕ ਮੱਕੀ ਦਾ ਆਟਾ ਲੈ ਕੇ ਵੀ ਮੱਕੀ ਦਾ ਆਟਾ, ਦੇਸੀ ਮੱਕੀ ਦਾ ਆਟਾ ਸਾਡੇ ਕੋਲ ਲੈ ਲਓ। ਪਰ ਜੇ ਅਸੀਂ ਇਹਨਾਂ ਨੂੰ ਔਰਗੈਨਿਕ ਤੌਰ 'ਤੇ ਆਪਣੇ ਘਰ ਦੇ ਵਿੱਚ ਲਾਈਏ ਤਾਂ ਆਪਾਂ ਆਪਣੀ ਮਾਰਕੀਟ ਇੱਕ ਬਣਾ ਕੇ ਅਤੇ ਇਹਨੂੰ ਜਿਹੜਾ ਹੈਗਾ ਆ ਵੇਚ ਸਕਦੇ ਹਾਂ। ਦੂਜੀ ਗੱਲ ਇਹ ਆ ਵੀ ਆਪਾਂ ਜਿਹੜੀ ਔਰਗੈਨਿਕ ਦੇ ਵਿੱਚ ਹਲਦੀ ਵਗੈਰਾ ਜਿਹੜੀ ਹੈਗੀ ਆ ਇਹਨੂੰ ਵੀ ਲਾ ਸਕਦੇ ਹਾਂ, ਹਲਦੀ ਫਸਲ, ਕਿਉਂਕਿ ਹਲਦੀ ਫਸਲ 'ਤੇ ਆਮ ਤੌਰ 'ਤੇ ਵੀ ਕੋਈ ਜ਼ਿਆਦਾ ਸਪਰੇਆਂ ਵਗੈਰਾ ਨਹੀਂ ਹੁੰਦੀਆਂ। ਇਹਨੂੰ ਆਪਾਂ ਬਹੁਤ ਚੰਗੇ ਤਰੀਕੇ ਨਾਲ ਜਿਹੜੀ ਆਪਣੀ ਔਰਗੈਨਿਕ ਖੇਤੀ ਦੇ ਅੰਡਰ ਕਵਰ ਕਰ ਸਕਦੇ ਹਾਂ। ਸੋ ਉਹ ਜਿਹੜਾ ਇੱਕ ਵਹਿਮ ਪਾਲਿਆ ਹੋਇਆ ਵਹਿਮ ਚੱਲ ਰਿਹਾ ਵੀ ਸਿਰਫ ਅਸੀਂ ਜਿਹੜੇ ਹੈਗੇ ਆ ਆਪਣੀਆਂ ਸਬਜ਼ੀਆਂ ਨੂੰ ਹੀ ਔਰਗੈਨਿਕ ਕਰ ਸਕਦੇ ਹਾਂ, ਲੇਕਿਨ ਪਰ ਨਹੀਂ, ਇੱਥੇ ਗੱਲ ਇਹ ਆ ਵੀ ਅਸੀਂ ਬਾਕੀ ਜਿਹੜੀਆਂ ਹੋਰ ਰਹਿੰਦੀਆਂ ਫਸਲਾਂ ਉਹਨਾਂ ਨੂੰ ਵੀ ਔਰਗੈਨਿਕ ਦੇ ਅੰਡਰ ਕਵਰ ਕਰ ਸਕਦੇ ਹਾਂ। ਗੱਲ ਸਿਰਫ ਹੈਗੀ ਆ ਸਾਡੇ ਅਸੀਂ ਆਪਾਂ ਕਿੰਨਾ ਕੁ ਨਿਸ਼ਚਾ ਕਰਦੇ ਹਾਂ, ਕਿੰਨੀ ਕੁ ਚੀਜ਼ ਕਰਦੇ ਹਾਂ, ਕਿਉਂਕਿ ਹੁਣ ਮਾਰਕੀਟ ਦੇ ਵਿੱਚ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ, ਇਹਨਾਂ ਸਾਰੀਆਂ ਜਿਹੜੀਆਂ ਇਹਨਾਂ ਆਪਣੇ ਫਸਲਾਂ ਦੇ ਵਿੱਚ ਸਮੱਸਿਆਵਾਂ ਆਉਂਦੀਆਂ, ਉਹਨਾਂ ਨੂੰ ਨਿਜਾਤ ਪਾਉਣ ਲਈ ਆਪਣੇ ਕੋਲ ਕੀੜੇਮਾਰ ਦਵਾਈਆਂ ਜਿਹੜੀ ਗ੍ਰੀਨ ਟੈਗ ਦੇ ਨਾਲ ਆਉਂਦੀਆਂ, ਔਰਗੈਨਿਕਲੀ ਅਪਰੂਵਡ ਨੇ, ਅਤੇ ਉਹਦੇ ਬਾਅਦ ਜਿਹੜੇ ਹੈਗੇ ਆ ਉੱਲੀ ਨਾਸ਼ਕ ਜਿਵੇਂ ਆਪਣੇ ਮਾਰਕੀਟ ਵਿੱਚ ਅਵੇਲੇਬਲ ਆ। ਸੋ ਅਸੀਂ ਇਹਨਾਂ ਦੀ ਮਦਦ ਨਾਲ ਜਿਹੜੀ ਆਪਣੀ ਔਰਗੈਨਿਕ ਜਿਹੜੀ ਖੇਤੀ ਆ ਉਹਨੂੰ ਉਤਸ਼ਾਹਿਤ ਕਰ ਸਕਦੇ ਹਾਂ। ਸੋ ਮੈਂ ਇੱਥੇ ਅਪੀਲ ਕਰਦਾ ਕਿ ਅਸੀਂ ਹੌਲੀ ਹੌਲੀ ਅਗਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਆ ਔਰਗੈਨਿਕ ਖੇਤੀ ਵੱਲ ਵਧੀਏ।
ਅਸੀਂ ਮੱਕੀ ਦੇਸੀ ਵਰਾਇਟੀ ਬੀਜਦੇ ਹਾਂ ਜੀ, ਜਿਹੜੀ ਲਾਲ ਮੱਕੀ ਦੇਸੀ ਹੈਗੀ ਆ, ਉਹਦੀ ਪ੍ਰੋਡਕਸ਼ਨ ਕਰੀਦੀ ਆ ਆਪਣੇ ਲੈਵਲ 'ਤੇ, ਛੋਟੇ ਲੈਵਲ 'ਤੇ ਹੀ। ਉਹ ਅਸੀਂ ਪਕਾਈ ਦੀ ਹੈ ਜੀ, ਪਕਾ ਕੇ ਸਾਡੇ ਲੋਕਲ ਜਿਹੜੇ ਹੈਗੇ ਆ ਰਿਲੇਟਿਵ ਹੈਗੇ ਆ ਜਾਂ ਫਰੈਂਡ ਸਰਕਲ ਦੇ ਵਿੱਚ, ਉਹ ਸਾਰੇ ਖਰੀਦਦੇ ਆ ਸਾਡੇ ਕੋਲੋਂ। ਅਸੀਂ ਪਸ਼ੂ ਵੀ ਰੱਖੇ ਹੋਏ ਆ, ਜਿਹੜਾ ਉਹਨਾਂ ਦਾ ਗੋਬਰ ਆ ਖੇਤਾਂ ਦੇ ਵਿੱਚ ਔਰਗੈਨਿਕ ਨੂੰ ਵਰਤੀਦਾ। ਗੰਡੋਇਆਂ ਦੀ ਖਾਦ ਤਿਆਰ ਕਰਕੇ ਉਹਦਾ ਅਸੀਂ ਵਰਮੀ ਕੰਪੋਸਟ ਕਰੀਦਾ, ਸਾਰਾ ਖੇਤਾਂ ਵਿੱਚ ਹੀ ਯੂਜ਼ ਕਰੀਦਾ, ਇਹਦਾ ਔਰਗੈਨਿਕ ਪਲਾਂਟ ਦੇ ਵਿੱਚ ਹੀ ਸਾਰਾ। ਔਰਗੈਨਿਕ ਸਰ੍ਹੋਂ ਬੀਜੀ ਦੀ ਆ, ਜਿਹਦਾ ਅਸੀਂ ਪਹਿਲਾਂ ਸਾਗ ਵੇਚੀਦਾ ਆ, ਬਾਅਦ 'ਚ ਉਹਨੂੰ ਪਕਾ ਕੇ ਆਪਣੇ ਤੇਲ ਵਾਸਤੇ ਵਰਤੋਂ ਵਿੱਚ ਲਿਆਉਂਦੇ ਉਹਨੂੰ, ਅਤੇ ਸਾਗ 'ਚੋਂ ਵੀ ਮੁਨਾਫਾ ਕਮਾ ਲਈਦਾ, ਅਤੇ ਬਾਅਦ 'ਚੋਂ ਸਰ੍ਹੋਂ ਪਕਾ ਕੇ ਆਪਣੇ ਤੇਲ ਦੇ ਵਰਤੋਂ ਵਿੱਚ ਲਿਆਈਦਾ ਉਹਨੂੰ। ਸਬਜ਼ੀ ਦੀ ਬਿਜਾਈ ਕਰੀਦੀ ਆ, ਜਿਹਦੇ ਵਿੱਚ ਗੋਭੀ ਵੀ ਲਗਾਈ ਦੀ ਆ, ਬੰਦ ਗੋਭੀ, ਬਰੋਕਲੀ, ਪਿਆਜ਼ ਵੀ ਲਗਾਈ ਦੇ ਆ। ਬਾਕੀ ਸੀਜ਼ਨਲ ਸਬਜ਼ੀ ਅਸੀਂ ਬਿਜਾਈ ਕਰੀਦੀ ਆਪਣੇ ਸਾਰੇ ਹੀ, ਜੋ ਵੀ ਮੇਥੀ, ਪਾਲਕ, ਧਨੀਆ ਸਭ ਬੀਜਿਆ ਹੋਇਆ, ਅਤੇ ਉਹਦਾ ਵੀ ਮੰਡੀਕਰਨ ਵੀ ਕਰਦੇ ਆ, ਲੋਕ ਸਾਡੇ ਕੋਲ ਲੈ ਕੇ ਵੀ ਜਾਂਦੇ ਆ। ਮੂਲੀਆਂ, ਸ਼ਲਗਮ ਸਭ ਇੱਥੋਂ ਖੇਤਾਂ 'ਚੋਂ ਹੀ ਲੈ ਜਾਂਦੇ, ਸਾਗ ਵਗੈਰਾ ਸਭ ਵਿਕਦਾ ਸਾਡਾ ਇੱਥੇ ਹੀ। ਇਸ ਵੇਲੇ ਸਾਡੇ ਕੋਲ ਮੇਥੀ ਤਿਆਰ ਹੈਗੀ ਆ, ਧਨੀਆ ਤਿਆਰ ਆ, ਗੋਭੀ ਤਿਆਰ ਹੋਣ ਵਾਲੀ ਆ, ਸਰ੍ਹੋਂ ਸਾਡੀ ਤਕਰੀਬਨ ਤਿਆਰ ਆ, ਸਾਗ ਤੜਾਈ ਚੱਲਦੀ ਪਈ ਹੈ ਸਾਗ ਦੀ। ਸਬਜ਼ੀਆਂ ਦੇ ਨਾਲ ਨਾਲ ਅਸੀਂ ਆਪਣੇ ਫਲਦਾਰ ਬੂਟੇ ਵੀ ਲਗਾਏ ਹੋਏ ਆ, ਜੋ ਸੀਜ਼ਨਲ ਫਲ ਹਰ ਇੱਕ ਸੀਜ਼ਨ ਦੇ ਵਿੱਚ ਸਾਨੂੰ ਸੀਜ਼ਨਲ ਫਲ ਮਿਲਦਾ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਉਹ ਵੀ ਵੇਚਣ ਦੀ ਪਲੈਨਿੰਗ ਕਰਾਂਗੇ। ਫਸਲੀ ਵਿਭਿੰਨਤਾ ਦੇ ਨਾਲ ਅਸੀਂ ਦਾਲਾਂ ਵੀ ਲਗਾਈ ਦੀਆਂ, ਜਿਹਦੇ ਵਿੱਚ ਅਸੀਂ ਸੋਇਆਬੀਨ ਦੀ ਲਗਾਈ ਸੀਗੀ, ਉਹ ਸਾਡੀ ਬਹੁਤ ਸੋਹਣੀ ਹੋਈ ਹੈ। ਰਾਜਮਾਂਹ ਲਗਾਈ ਦੇ ਆ, ਛੋਲੇ, ਮਸਰਾਂ ਦੀ ਦਾਲ, ਇਹ ਬਿਜਾਈ ਅਸੀਂ ਕਰੀਦੀ ਆ। ਹੋਰ ਅਸੀਂ ਅਦਰਕ ਵੀ ਲਗਾਇਆ ਸੀਗਾ, ਹਲਦੀ ਲਗਾਈ ਸੀਗੀ, ਉਹ ਵੀ ਸਾਡਾ ਬਹੁਤ ਵਧੀਆ ਰਿਹਾ, ਉਹਦਾ ਰਿਜ਼ਲਟ ਵੀ ਬਹੁਤ ਸੋਹਣਾ ਆਇਆ। ਅੱਗੇ ਤੋਂ ਉਹਨੂੰ ਥੋੜ੍ਹਾ ਵੱਡੇ ਲਾਰਜ ਸਕੇਲ 'ਤੇ ਲਗਾਵਾਂਗੇ। ਮੈਂ ਰਾਜਮਾਂਹ ਦਾ ਸੀਡ ਕਾਰਗਲ ਤੋਂ ਮੰਗਵਾਇਆ ਸੀਗਾ ਜੀ ਔਰਗੈਨਿਕ ਵਾਸਤੇ। ਖੇਤੀ ਦੇ ਨਾਲ ਨਾਲ ਅਸੀਂ ਵਨ ਖੇਤੀ ਵੀ ਕਰੀਦੀ ਆ। ਅਸੀਂ ਸਫੇਦਾ ਲਗਾਇਆ ਹੋਇਆ, ਜਿਹਦੇ ਵਿੱਚ ਅਸੀਂ ਫਸਲੀ ਭਿੰਨਤਾ ਨਾਲ ਨਾਲ ਹਲਦੀ ਸਫੇਦਿਆਂ ਵਿੱਚ ਲਗਾਈ ਦੀ ਆ। ਸਫੇਦਾ ਲਗਾਇਆ ਹੋਇਆ P23 variety. 10-12 ਸਾਲ ਤੋਂ ਅਸੀਂ ਕਦੀ ਵੀ ਨਾੜ ਅਤੇ ਪਰਾਲੀ ਨੂੰ, ਕਣਕ ਦੀ ਨਾੜ ਨੂੰ, ਝੋਨੇ ਦੀ ਪਰਾਲੀ ਨੂੰ ਕਦੀ ਅੱਗ ਨਹੀਂ ਲਾਈ, ਵਿੱਚ ਹੀ ਵਹਾਈ ਕਰੀਦੀ ਆ, ਜਿਹਦੇ ਚੱਲਦੇ ਖੇਤੀਬਾੜੀ ਭਵਨ ਵਿਭਾਗ ਅਤੇ ਸਾਡੇ ਹੁਸ਼ਿਆਰਪੁਰ ਦੇ DC ਸਾਹਿਬ ਉਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ। ਜਿੱਦਾਂ ਅਸੀਂ ਕਰਦੇ ਔਰਗੈਨਿਕ, ਮੈਂ ਚਾਹੁੰਦਾ ਕਿ ਹੋਰ ਵੀ ਜਿਹੜੇ ਜ਼ਿਮੀਂਦਾਰ ਭਰਾ ਹੈਗੇ ਆ ਸਾਰੇ, ਜ਼ਿਆਦਾ ਨਹੀਂ, ਥੋੜ੍ਹੀ ਥੋੜ੍ਹੀ ਜ਼ਰੂਰ ਔਰਗੈਨਿਕ ਖੇਤੀ ਕਰੋ, ਆਪਣੇ ਘਰ ਵਾਸਤੇ ਹੀ ਕਰੋ, ਚੰਗੀ ਕਰੋ, ਦਵਾਈ ਤੋਂ ਰਹਿਤ ਖੇਤੀ ਕੋਈ ਵੀ ਘਰ ਵਾਸਤੇ, ਜ਼ਿਆਦਾ ਨਹੀਂ ਖੇਤੀ ਨਹੀਂ ਕਰਨੀ, ਘਰ ਖਾਣ ਵਾਲੀਆਂ ਸਬਜ਼ੀਆਂ ਔਰਗੈਨਿਕ ਲਾਓ, ਆਪਣੇ ਬੱਚਿਆਂ ਨੂੰ ਖਿਲਾਓ ਵਧੀਆ ਤਰੀਕੇ ਨਾਲ, ਜਿੱਥੇ ਤੱਕ ਹੋ ਸਕੇ ਆਪਣੇ ਦੇਸੀ ਬੀਜ ਤਿਆਰ ਕਰੋ।
ਅਸੀਂ ਔਰਗੈਨਿਕ ਕਣਕ ਬੀਜਦੇ ਹੈਗੇ ਆ, ਜਿਹਨਾਂ ਸਾਡੀ ਪ੍ਰੋਡਕਸ਼ਨ ਤਾਂ ਬਹੁਤੀ ਜ਼ਿਆਦਾ ਨਹੀਂ ਹੁੰਦੀ ਹੈਗੀ। ਜੇ ਸਾਡੀ ਪਹਿਲਾਂ ਖੇਤੀ ਕਰਦੇ ਸੀਗੇ, ਉਹਦੇ ਵਿੱਚ ਸਾਡੀ ਪ੍ਰੋਡਕਸ਼ਨ ਦੀ 24 ਕੁਇੰਟਲ, 23 ਕੁਇੰਟਲ, 22 ਕੁਇੰਟਲ ਝਾੜ ਨਿਕਲਦਾ ਸੀਗਾ, ਜਦ ਕਿ ਹੁਣ ਪ੍ਰੋਡਕਸ਼ਨ ਸਾਡੀ ਥੋੜ੍ਹੀ ਘੱਟ ਗਈ ਹੈਗੀ ਆ, 15-16 ਕੁਇੰਟਲ ਹੀ ਨਿਕਲਦੀ ਆ ਔਰਗੈਨਿਕ ਦੇ ਵਿੱਚ। ਪਰ ਉਹਦਾ ਸਾਨੂੰ ਇਹ ਫਾਇਦਾ ਹੈਗਾ ਆ, ਅਸੀਂ ਉਸ ਨੂੰ ਮੰਡੀ 'ਚ ਨਹੀਂ ਲੈ ਕੇ ਜਾਈਦਾ, ਅਸੀਂ ਘਰ ਦੇ ਵਿੱਚ ਹੀ ਜਿਹੜੇ ਸਾਡੇ ਕੋਲ ਰਿਲੇਟਿਵ ਹੈਗੇ ਆ ਜਾਂ ਸਾਡੇ ਯਾਰੀ ਦੋਸਤੀ ਦੇ ਵਿੱਚ ਕਾਫੀ ਸਾਡੇ ਮਿੱਤਰ ਸੱਜਣ ਹੈਗੇ ਆ, ਜਿਹੜੇ ਸਾਡੇ ਕੋਲੋਂ ਘਰ ਆ ਕੇ ਲੈ ਕੇ ਜਾਂਦੇ ਆ, ਸਾਨੂੰ ਉਹਦਾ ਰੇਟ ਵੀ ਵੱਧ ਮਿਲ ਜਾਂਦਾ ਹੈਗਾ। ਜੇ ਮੰਡੀ ਲੈ ਕੇ ਜਾਂਦੇ ਹਾਂ, ਸਾਨੂੰ 2250, 2300 ਤੋਂ ਉੱਤੋਂ ਰੇਟ ਨਹੀਂ ਮਿਲਦਾ ਹੈਗਾ। ਕਿ ਅਸੀਂ ਘਰ ਵੇਚਦੇ ਹਾਂ, ਸਾਨੂੰ 3200, 3500 ਦੇ ਵਿੱਚ ਸਾਡੀ ਔਰਗੈਨਿਕ ਕਣਕ ਕੁਇੰਟਲ ਪ੍ਰਤੀ ਕੁਇੰਟਲ ਨਿਕਲ ਚਲੀ ਜਾਂਦੀ ਹੈਗੀ ਆ। ਅਸੀਂ ਔਰਗੈਨਿਕ ਬਾਸਮਤੀ ਵੀ ਲਗਾਈ ਦੀ ਹੈਗੀ ਆ, ਉਹ ਵੀ ਸਾਨੂੰ ਮੰਡੀ ਜਾਣ ਦੀ ਲੋੜ ਨਹੀਂ ਪੈਂਦੀ, ਉਹ ਵੀ ਸਾਡੇ ਹੀ ਘਰੋਂ ਹੀ ਸਾਰੇ ਲੈ ਜਾਂਦੇ ਆ। ਜਦੋਂ ਸੱਜਣ ਮਿੱਤਰ ਲੈ ਜਾਂਦੇ ਆ, ਜਿੱਦਾਂ ਕਿਸੇ ਨੂੰ ਆਸ ਪੜੋਸ ਪਤਾ ਲੱਗਦਾ ਜਾਂ ਨਾਲ ਦੇ ਪਿੰਡਾਂ 'ਚ ਪਤਾ ਲੱਗਦਾ, ਉਹ ਸਾਡੇ ਕੋਲੋਂ ਘਰ ਆ ਕੇ ਹੀ ਸਾਡੀ ਬਾਸਮਤੀ ਖਰੀਦ ਕੇ ਲੈ ਜਾਂਦੇ ਹੈਗੇ ਆ। ਮੈਂ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਵੀ ਥੋੜ੍ਹਾ ਜਿਹਾ ਕੁਛ ਏਰੀਆ ਦੇ ਵਿੱਚ ਔਰਗੈਨਿਕ ਖੇਤੀ ਕਰਨ ਦੀ ਕੋਸ਼ਿਸ਼ ਕਰੋ। ਉਹਦੇ ਵਿੱਚ ਤੁਹਾਨੂੰ ਥੋੜ੍ਹੀ ਸ਼ੁਰੂ ਦੇ ਵਿੱਚ ਥੋੜ੍ਹੀ ਮੁਸ਼ਕਿਲਾਂ ਤਾਂ ਆਉਂਦੀਆਂ ਹੈਗੀਆਂ, ਪਰ ਥੋੜ੍ਹਾ ਟਾਈਮ ਪਾ ਕੇ ਤੁਹਾਨੂੰ ਵਧੀਆ ਲੱਗਣ ਲੱਗੂਗਾ। ਸਾਨੂੰ ਸਪਰੇਆਂ ਦਾ, ਢੇਰਾਂ ਦਾ ਇਸਤੇਮਾਲ ਘੱਟ ਕਰਨਾ ਚਾਹੀਦਾ ਹੈਗਾ। ਇੱਕ ਗੱਲ ਮੈਂ ਹੋਰ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਹੈਗਾ ਕਣਕ ਦੀ ਨਾੜ ਨੂੰ, ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਇਆ ਕਰਨ। ਉਹਦੇ ਨਾਲ ਅੱਗ ਲਾਉਣ ਨਾਲ ਇੱਕ ਸਾਡਾ ਵਾਤਾਵਰਨ ਖਰਾਬ ਹੁੰਦਾ। ਜੇ ਅਸੀਂ ਅੱਗ ਨਹੀਂ ਲਾਵਾਂਗੇ ਤਾਂ ਵਾਤਾਵਰਨ ਸਾਡਾ ਸਾਫ਼ ਰਹੂਗਾ, ਸਾਡੇ ਮਿੱਤਰ ਕੀੜੇ ਵੀ ਬਚੇ ਰਹਿਣਗੇ। ਮਿੱਤਰ ਕੀੜਿਆਂ ਦੇ ਨਾਲ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਵਧੀ ਰਹਿੰਦੀ ਆ, ਢੇਰ ਵਗੈਰਾ ਸਾਨੂੰ ਨਹੀਂ ਪਾਉਣੇ ਪੈਂਦੇ ਹੈਗੇ। ਅਸੀਂ ਇੱਕ ਫਸਲ ਚੱਕਦੇ ਹਾਂ, ਨਾਲ ਹੀ ਦਵਾ ਦਵ ਖੇਤ ਤਿਆਰ ਕਰਕੇ ਫਸਲ ਦੂਜੀ ਬੀਜ ਦਿੰਦੇ ਹੈਗੇ ਆ। ਮੈਂ ਚਾਹੁੰਦਾ ਕਿ ਜਿੱਦਾਂ ਪਹਿਲਾਂ ਸਾਡੇ ਬਜ਼ੁਰਗ ਕਰਦੇ ਹੁੰਦੇ ਸੀਗੇ, ਫਸਲ ਚੱਕ ਕੇ 15-20 ਦਿਨ ਖੇਤ ਨੂੰ ਪਿਆ ਰਹਿਣ ਦਿਓ, ਜਿੰਨਾ ਵੀ ਸਾਡੀ ਉਪਜਾਊ ਸ਼ਕਤੀ ਜ਼ਮੀਨ ਦੀ ਵੱਧਦੀ ਆ।
ਅਸੀਂ ਇਕੱਲਾ ਇੱਥੇ ਇਹ ਨਾ ਸੋਚੀਏ ਕਿ ਅਸੀਂ ਔਰਗੈਨਿਕ ਕਰਨ ਦੇ ਨਾਲ ਆਪਣੀ ਸਿਹਤ ਨੂੰ ਸਹੀ ਰੱਖ ਸਕਦੇ ਹਾਂ। ਜੇ ਅਸੀਂ ਔਰਗੈਨਿਕ ਖੇਤੀ ਕਰਦੇ ਹਾਂ, ਮਤਲਬ ਅਸੀਂ ਘੱਟ ਤੋਂ ਘੱਟ ਜ਼ਹਿਰਾਂ ਦਾ ਉਪਯੋਗ ਕਰਦੇ ਹਾਂ, ਅਤੇ ਸਾਡੇ ਇਹਦੇ ਨਾਲ ਮਿੱਤਰ ਕੀੜੇ ਵੀ ਬਚਣਗੇ। ਇਹ ਇੱਕ ਮਿੱਤਰ ਕੀੜਿਆਂ ਦਾ ਇੱਕ ਆਪਾਂ ਕਹਿ ਲਈਏ ਇੱਕ ਸਰਕਲ ਆ, ਜਿਹੜਾ ਅਸੀਂ ਸਰਕਲ ਬਣਾਵਾਂਗੇ, ਜਿਹੜੇ ਮਿੱਤਰ ਕੀੜੇ ਵੱਧ ਤੋਂ ਵੱਧ ਹੋਣਗੇ, ਉਹਦੇ ਨਾਲ ਜਿਹੜੇ ਬਾਕੀ ਜਿਹੜੇ ਰਹਿੰਦੇ ਆਪਣੇ ਕੀੜੇ ਆ, ਉਹ ਜਿਹੜੇ ਹੈਗੇ ਆ ਉਹਨਾਂ ਕੰਟਰੋਲ ਰਹਿਣਗੇ। ਜਿਵੇਂ ਆਪਾਂ ਹੁਣੇ ਰੀਸੈਂਟਲੀ ਗੱਲ ਕੀਤੀ, ਆਪਣੇ ਮਾਲਵਾ ਖੇਤਰ ਦੇ ਵਿੱਚ ਗੁਲਾਬੀ ਸੁੰਡੀ ਦਾ ਜਿਹੜਾ ਹਮਲਾ ਬਹੁਤ ਦੇਖਣ 'ਚ ਆਇਆ। ਉਹਦੇ ਵਿੱਚ ਵੀ ਜੇ ਆਪਾਂ ਗੱਲ ਕਰੀਏ ਤਾਂ 50% ਜਿਹੜਾ ਉਹ ਸੁੰਡੀ ਦਾ ਜਿਹੜਾ ਕੰਟਰੋਲ ਆ, ਅਸੀਂ ਔਰਗੈਨਿਕ ਤਰੀਕੇ ਨਾਲ ਹੀ ਕੀਤਾ। ਉਹ ਵੀ ਅਸੀਂ ਸਲਾਹ ਦਿੱਤੀ, ਉਹਦੀ ਵੀ ਐਡਵਾਈਜ਼ਰੀ ਜਾਰੀ ਹੋਈ, ਯੂਨੀਵਰਸਿਟੀ ਤੋਂ ਵੀ ਐਡਵਾਈਜ਼ਰੀ ਜਾਰੀ ਹੋਈ, ਸਾਡੇ ਵਿਭਾਗ ਵੱਲੋਂ ਵੀ ਐਡਵਾਈਜ਼ਰੀ ਜਾਰੀ ਹੋਈ। ਉਹਦੇ ਵਾਸਤੇ ਇਹ ਕਿਹਾ ਗਿਆ ਸੀ ਕਿ ਜਿਹੜਾ ਉਹਨੂੰ ਪਹਿਲਾ ਪਾਣੀ ਆ ਉਹ ਦਿਨ ਵੇਲੇ ਲਾਓ। ਉਹਦਾ ਕਾਰਨ ਕੀ ਸੀ? ਜਿਵੇਂ ਮੈਂ ਜ਼ਿਕਰ ਕੀਤਾ ਮਿੱਤਰ ਕੀੜੇ ਅਤੇ ਮਿੱਤਰ ਪੰਛੀਆਂ ਦਾ, ਉਹ ਜਦੋਂ ਦਿਨ ਵੇਲੇ ਅਸੀਂ ਉਹਨੂੰ ਪਾਣੀ ਲਾਉਂਦੇ ਸੀ ਤਾਂ ਜਿਹੜਾ ਕੀੜਾ ਥੱਲੇ ਉਹਦੀ ਸਾਖ ਵਿੱਚ ਵੜਿਆ ਸੀ ਉਹ ਬਾਹਰ ਆ ਜਾਂਦਾ ਸੀ, ਕਿਉਂਕਿ ਜਦੋਂ ਪਾਣੀ ਨਾਲ ਉਹਦਾ ਜਿਹੜੀ ਹਵਾ ਘੱਟ ਜਾਂਦੀ ਸੀ ਤਾਂ ਉਹ ਬਾਹਰ ਆ ਜਾਂਦਾ ਸੀ ਅਤੇ ਜਿਹੜਾ ਮਿੱਤਰ ਸਾਡੇ ਪੰਛੀ ਸੀ ਉਹਨੂੰ ਚੁੱਕ ਲੈਂਦੇ ਸੀ ਅਤੇ ਅਸੀਂ ਨਿਜਾਤ ਪਾ ਸਕਦੇ ਹਾਂ। ਇਵੇਂ ਹੀ ਅਸੀਂ ਗੱਲ ਕਰਦੇ ਹਾਂ, ਜਿਵੇਂ ਮੈਂ ਗੱਲ ਕੀਤੀ ਪਹਿਲਾਂ, ਅਤੇ ਜਦੋਂ ਵੀ ਅਸੀਂ ਫਸਲੀ ਰਹਿੰਦ ਖੂੰਹਦ ਨੂੰ ਜ਼ਮੀਨ ਵਿੱਚ ਮਿਲਾਉਂਦੇ ਹਾਂ ਅਤੇ ਜਿਹੜਾ ਜ਼ਮੀਨ ਵਿੱਚ ਸਾਡਾ ਸੂਖਮ ਜੀਵ ਜਿਹੜੇ ਪਏ ਆ ਉਹਨਾਂ ਵਾਸਤੇ ਉਹ ਖੁਰਾਕ ਮਿਲਦੀ ਆ, ਅਤੇ ਜਿਹੜੀ ਉਹ ਖੁਰਾਕ ਨੂੰ ਅਗਾਂਹ ਲੈਂਦੇ ਆ ਅਤੇ ਉਹਦੇ ਨਾਲ ਜਿਹੜਾ ਸਾਡੇ ਹੈਗਾ ਉਹ ਔਰਗੈਨਿਕ ਮੈਟਰ ਸਾਡੀ ਜ਼ਮੀਨ ਦਾ ਵਾਧਾ। ਜਿਵੇਂ ਜਿਵੇਂ ਔਰਗੈਨਿਕ ਮੈਟਰ ਸਾਡੀ ਜ਼ਮੀਨ ਦਾ ਵਧੇਗਾ ਅਤੇ ਉਹਦੇ ਨਾਲ ਜਿਹੜੀ ਸਾਡੀ ਪ੍ਰੋਡਕਸ਼ਨ ਆ ਉਹ ਵਧੂਗੀ। ਸੋ ਆਪਾਂ ਸਿਹਤ ਦੇ ਨਾਲ ਨਾਲ ਆਪਣੀ ਜਿਹੜੀ ਪੌਣ ਪਾਣੀ ਦੀ ਸਿਹਤ ਉਹ ਵੀ ਔਰਗੈਨਿਕ ਜਿਹੜੀ ਤਰੀਕੇ ਨਾਲ ਜਦੋਂ ਖੇਤੀ ਕਰਾਂਗੇ ਉਹਨੂੰ ਬਚਾ ਸਕਾਂਗੇ। ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, ਜੇ ਆਪਾਂ ਵੱਡੇ ਪੱਧਰ 'ਤੇ ਜਾਣਾ ਹੋਵੇ ਤਾਂ ਅਸੀਂ ਫਲਦਾਰ ਬੂਟੇ ਜਿਹੜੇ ਹੈਗੇ ਉਹ ਵੀ ਔਰਗੈਨਿਕਲੀ ਲਾ ਸਕਦੇ ਹਾਂ, ਕਿਉਂਕਿ ਆਪਾਂ ਜਦੋਂ ਗੱਲ ਕਰਦੇ ਹਾਂ, ਜੇ ਆਪਾਂ ਅਮਰੂਦ ਦੀ ਗੱਲ ਕਰੀਏ ਤਾਂ ਅਮਰੂਦ ਦੇ ਵਿੱਚ ਨਾ ਇੱਕ ਜਿਹੜੀ ਫਰੂਟ ਫਲਾਈ ਆ ਬਹੁਤ ਜ਼ਿਆਦਾ ਅਟੈਕ ਕਰਦੀ ਆ, ਜਿਹਦੇ ਵਿੱਚ ਆਪਾਂ ਕਹਿ ਦਿੰਦੇ ਹਾਂ, ਆਮ ਭਾਸ਼ਾ 'ਚ ਕਹਿ ਦਿੰਦੇ ਸਾਡੇ ਜਿਹੜੇ ਹੈਗੇ ਫਲ ਕਾਣੇ ਹੋ ਗਏ, ਅਤੇ ਉਹਦੇ ਵਾਸਤੇ ਬਹੁਤ ਜ਼ਿਆਦਾ ਵਧੀਆ ਜਿਹੜਾ ਇੱਕ ਯੂਨੀਵਰਸਿਟੀ ਵੱਲੋਂ ਤਿਆਰ ਕੀਤਾ ਹੈਗਾ ਫਰੂਟ ਫਲਾਈ ਟਰੈਪ, ਜਿਹੜਾ ਇੱਕ ਔਰਗੈਨਿਕਲੀ ਜਿਹੜੀ ਇੱਕ ਮਤਲਬ ਇਹਨੂੰ ਯੰਤਰ ਹੀ ਕਹਿ ਲਓ, ਜਿਹੜਾ ਹੈਗਾ ਜਿਹੜਾ ਫਰੂਟ ਜਿਹੜੀ ਫਲਾਈ ਆ ਉਹਨੂੰ ਟਰੈਪ ਕਰ ਲੈਂਦਾ, ਆਪਣੇ ਵੱਲ ਖਿੱਚ ਲੈਂਦਾ ਅਤੇ ਉਹਦੇ ਵਿੱਚ ਜਿਹੜਾ ਹੈਗਾ ਵਿੱਚ ਆ ਕੇ ਅਤੇ ਉਹ ਮਰ ਜਾਂਦਾ। ਅਤੇ ਨਾਲ ਦੇ ਨਾਲ ਇੱਥੇ ਅਸੀਂ ਗੱਲ ਕਰੀਏ, ਇੱਕ ਨਾ ਬਿਮਾਰੀ ਆਉਂਦੀ ਆ ਫੁੱਟ ਰੋਟ, ਜਿਹੜੀ ਹੈਗੀ ਆ ਆਪਣੇ ਕਿੰਨੂ ਦੇ ਵਿੱਚ ਆਉਂਦੀ ਆ, ਆਪਣੇ ਨਿੰਬੂ ਜਾਤੀ 'ਚ ਆਉਂਦੀ ਆ, ਅਤੇ ਉਹਦੇ ਵਾਸਤੇ ਉਹਦਾ ਬਹੁਤ ਵਧੀਆ ਕੰਟਰੋਲ ਹੈਗਾ ਟਰਾਈਕੋਡਰਮਾ। ਉਹ ਵੀ ਟਰਾਈਕੋਡਰਮਾ ਜਿਹੜਾ ਇੱਕ ਉਹ ਔਰਗੈਨਿਕ ਉੱਲੀ ਨਾਸ਼ਕ ਆ, ਉਹਦਾ ਅਸੀਂ ਉਪਯੋਗ ਕਰਕੇ ਜਿਹੜੀ ਹੈਗੀ ਆ ਆਪਣੀ ਫਲਦਾਰ ਬੂਟੇ ਜਿਵੇਂ ਕਿੰਨੂ ਜਾਤੀ ਦੇ ਬੂਟੇ ਆ, ਉਹਨਾਂ ਦੀ ਜਿਹੜੀ ਜੜ੍ਹ ਦਾ ਫੁੱਟ ਰੋਟ ਆ ਉਹਨੂੰ ਅਸੀਂ ਕਾਫੀ ਹੱਦ ਤੱਕ ਉਹਦਾ ਕੰਟਰੋਲ ਕਰ ਸਕਦੇ ਹਾਂ। ਸੋ ਬਾਕੀ ਫਸਲਾਂ ਦੇ ਨਾਲ ਨਾਲ ਅਸੀਂ ਜਿਹੜੀਆਂ ਹੈਗੀਆਂ ਆਪਣੇ ਫਲਦਾਰ ਬੂਟੇ ਆ, ਉਹ ਵੀ ਜਿਹੜੀਆਂ ਹੈਗੀਆਂ ਉਹਨਾਂ ਨੂੰ ਵੀ ਔਰਗੈਨਿਕ ਤੌਰ 'ਤੇ ਆਪਾਂ ਲਗਾ ਸਕਦੇ ਹਾਂ ਅਤੇ ਅਸੀਂ ਵੱਧ ਤੋਂ ਵੱਧ ਮੁਨਾਫਾ ਲੈ ਸਕਦੇ ਹਾਂ। ਅਤੇ ਅੰਤ ਵਿੱਚ ਅਸੀਂ ਇਸੇ ਮੈਸੇਜ ਨਾਲ ਜਿਹੜੀ ਹੈਗੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ ਅਤੇ ਜਿਹੜਾ ਅਸੀਂ ਗੱਲ ਕੀਤੀ ਵੀ ਅਸੀਂ ਵੱਧ ਤੋਂ ਵੱਧ ਔਰਗੈਨਿਕ ਫਸਲਾਂ ਵੱਲ ਆਈਏ, ਆਪਣੀ ਸਿਹਤ, ਆਪਣੇ ਪਰਿਵਾਰ ਦੀ ਸਿਹਤ, ਆਪਣੇ ਆਲੇ ਦੁਆਲੇ ਦੀ ਸਿਹਤ, ਆਪਣੀ ਜ਼ਮੀਨ ਦੀ ਸਿਹਤ, ਆਪਣੀ ਪੌਣ ਪਾਣੀ ਦੀ ਸਿਹਤ ਅਤੇ ਆਪਣੇ ਇਲਾਕੇ ਦੀ ਸਿਹਤ ਜਿਹੜੀ ਹੈਗੀ ਆ ਉਹ ਠੀਕ ਰੱਖ ਸਕੀਏ।